ਤਸਵੀਰਾਂ ਮੋਗਾ ਦੀਆਂ ਨੇ, ਜਿੱਥੇ ਹਲਕਾ ਵਿਧਾਇਕ doctor Amandeep Kaur Arora civil surgeon ਅਤੇ ਐਸਐਮਓ ਦੇ ਨਾਲ ਮਿਲ ਕੇ ਜ਼ਿਲ੍ਹਾ ਟੀਕਾਕਰਨ ਅਫਸਰ ਦੇ ਨਾਲ Moga bus stand, railway station ਅਤੇ ਹੋਰ ਥਾਵਾਂ ਤੇ ਪਲਸ ਪੋਲੀਓ ਮੁਹਿੰਮ ਦਾ ਆਗਾਜ਼ ਕੀਤਾ ਗਿਆ, ਜਿੱਥੇ ਪੰਜ ਸਾਲ ਤੱਕ ਦੇ ਬੱਚਿਆਂ ਨੂੰ ਪੋਲੀਓ ਦੀਆਂ ਬੂੰਦਾਂ ਪਿਲਾਈਆਂ ਗਈਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਅੱਜ ਸਾਡੇ ਸਿਵਲ ਹਸਪੀਟਲ ਮੋਗਾ ਅ, ਵੱਲੋਂ ਜਿਹੜਾ ਦੋ ਬੂੰਦ ਹਰ ਵਾਰ ਪੋਲੀਓ ਅ, ਅ, ਸਕੀਮ ਤਹਿਤ ਅੱਜ ਅ, ਪੰਜ ਸੌ ਪੈਂਤੀ ਬੂਥ ਲਗਾਏ ਗਏ ਆ ਸਾਡੇ ਪੂਰੇ ਮੋਗਾ ਡਿਸਟ੍ਰਿਕਟ ਦੇ ਵਿੱਚ, ਜਿਸ ਦੇ ਵਿੱਚ ਅਠਾਨਵੇਂ ਹਜ਼ਾਰ ਨੌ ਸੌ ਤਰੇਹਠ ਬੱਚਿਆਂ ਨੂੰ ਜਿਹੜੀਆਂ ਪੋਲੀਓ ਦੀਆਂ ਬੂੰਦਾਂ ਪਿਲਾਈਆਂ ਜਾਣਗੀਆਂ ਇਹਨਾਂ ਤਿੰਨ ਦਿਨਾਂ ਦੇ ਵਿੱਚ। ਅੱਜ ਜਿਹੜੇ ਬੂਥ ਲੱਗੇ ਹੋਏ ਆ ਔਰ ਕੱਲ ਤੋਂ ਜਿਹੜਾ ਹਾਈ ਰਿਸਕ ਕੁਝ ਏਰੀਆਜ਼ ਹੈਗੇ ਆ ਸਾਢੇ ਤਿੰਨ ਸੌ ਇਕਾਹਠ ਦੇ ਕਰੀਬ, ਜਿਸ ਤਰ੍ਹਾਂ ਜਿੱਥੇ ਭੱਠੇ ਹੋ ਗਏ ਐਦਾਂ ਦੇ, ਉਹਨਾਂ ਨੂੰ ਘਰ ਘਰ ਜਾ ਕੇ ਕਵਰ ਕੀਤਾ ਜਾਏਗਾ। ਔਰ ਅੱਜ ਜਿਹੜੇ ਬੂਥ ਲਗਾਏ ਗਏ ਆ, ਉੱਥੇ ਬੂਥਾਂ ਤੇ ਜਿਹੜੇ ਬੱਚਿਆਂ ਨੂੰ ਪੋਲੀਓ ਡ੍ਰੌਪਸ ਦਿੱਤੀਆਂ ਜਾ ਰਹੀਆਂ ਨੇ। ਸਾਡੇ ਮੋਗਾ ਸਿਵਲ ਹਸਪੀਟਲ ਵੱਲੋਂ, ਸਿਵਲ ਸਰਜਨ ਦਫ਼ਤਰ ਵੱਲੋਂ ਸਾਡੀ ਇਹੀ ਇੱਕ ਸਾਡਾ ਮੋਟਿਵ ਹੈ ਕਿ ਹਰ ਘਰ ਅਸੀਂ ਪਹੁੰਚ ਕੇ ਜਿਹੜੇ ਬੱਚਿਆਂ ਨੂੰ ਇਹ- ਇਹਨਾਂ ਦਾ ਲਾਭ ਦਈਏ ਔਰ ਬੱਚਿਆਂ ਨੂੰ ਬੂੰਦਾਂ ਤੋਂ, ਕੋਈ ਵੀ ਬੱਚਾ ਜਿਹੜਾ ਅ, ਪੋਲੀਓ ਬੂੰਦਾਂ ਤੋਂ ਵਾਂਝਾ ਨਾ ਰਹਿ ਸਕੇ। ਸੋ ਬਹੁਤ ਅੱਛਾ ਕੰਮ ਕਰ ਰਹੀ ਹੈ ਸਾਡੀ ਸਾਡ- ਮੋਗਾ ਸਿਵਲ ਹਸਪੀਟਲ ਦੀ ਟੀਮ। ਸੋ ਸਾਰੇ ਡਾਕਟਰ ਸਾਹਿਬਾਨਾਂ ਦਾ, ਸਿਵਲ ਸਰਜਨ ਦਾ ਔਰ ਐਸਐਮਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਅੱਜ ਸਾਡੇ ਸਿਵਲ ਹਸਪੀਟਲ ਮੋਗਾ ਅ, ਵੱਲੋਂ ਜਿਹੜਾ ਦੋ ਬੂੰਦ ਹਰ ਵਾਰ ਪੋਲੀਓ ਅ, ਅ, ਸਕੀਮ ਤਹਿਤ ਅੱਜ ਅ, ਪੰਜ ਸੌ ਪੈਂਤੀ ਬੂਥ ਲਗਾਏ ਗਏ ਆ ਸਾਡੇ ਪੂਰੇ ਮੋਗਾ ਡਿਸਟ੍ਰਿਕਟ ਦੇ ਵਿੱਚ, ਜਿਸ ਦੇ ਵਿੱਚ ਅਠਾਨਵੇਂ ਹਜ਼ਾਰ ਨੌ ਸੌ ਤਰੇਹਠ ਬੱਚਿਆਂ ਨੂੰ ਜਿਹੜੀਆਂ ਪੋਲੀਓ ਦੀਆਂ ਬੂੰਦਾਂ ਪਿਲਾਈਆਂ ਜਾਣਗੀਆਂ ਇਹਨਾਂ ਤਿੰਨ ਦਿਨਾਂ ਦੇ ਵਿੱਚ। ਅੱਜ ਜਿਹੜੇ ਬੂਥ ਲੱਗੇ ਹੋਏ ਆ ਔਰ ਕੱਲ ਤੋਂ ਜਿਹੜਾ ਹਾਈ ਰਿਸਕ ਕੁਝ ਏਰੀਆਜ਼ ਹੈਗੇ ਆ ਸਾਢੇ ਤਿੰਨ ਸੌ ਇਕਾਹਠ ਦੇ ਕਰੀਬ, ਜਿਸ ਤਰ੍ਹਾਂ ਜਿੱਥੇ ਭੱਠੇ ਹੋ ਗਏ ਐਦਾਂ ਦੇ, ਉਹਨਾਂ ਨੂੰ ਘਰ ਘਰ ਜਾ ਕੇ ਕਵਰ ਕੀਤਾ ਜਾਏਗਾ। ਔਰ ਅੱਜ ਜਿਹੜੇ ਬੂਥ ਲਗਾਏ ਗਏ ਆ, ਉੱਥੇ ਬੂਥਾਂ ਤੇ ਜਿਹੜੇ ਬੱਚਿਆਂ ਨੂੰ ਪੋਲੀਓ ਡ੍ਰੌਪਸ ਦਿੱਤੀਆਂ ਜਾ ਰਹੀਆਂ ਨੇ। ਸਾਡੇ ਮੋਗਾ ਸਿਵਲ ਹਸਪੀਟਲ ਵੱਲੋਂ, ਸਿਵਲ ਸਰਜਨ ਦਫ਼ਤਰ ਵੱਲੋਂ ਸਾਡੀ ਇਹੀ ਇੱਕ ਸਾਡਾ ਮੋਟਿਵ ਹੈ ਕਿ ਹਰ ਘਰ ਅਸੀਂ ਪਹੁੰਚ ਕੇ ਜਿਹੜੇ ਬੱਚਿਆਂ ਨੂੰ ਇਹ- ਇਹਨਾਂ ਦਾ ਲਾਭ ਦਈਏ ਔਰ ਬੱਚਿਆਂ ਨੂੰ ਬੂੰਦਾਂ ਤੋਂ, ਕੋਈ ਵੀ ਬੱਚਾ ਜਿਹੜਾ ਅ, ਪੋਲੀਓ ਬੂੰਦਾਂ ਤੋਂ ਵਾਂਝਾ ਨਾ ਰਹਿ ਸਕੇ। ਸੋ ਬਹੁਤ ਅੱਛਾ ਕੰਮ ਕਰ ਰਹੀ ਹੈ ਸਾਡੀ ਸਾਡ- ਮੋਗਾ ਸਿਵਲ ਹਸਪੀਟਲ ਦੀ ਟੀਮ। ਸੋ ਸਾਰੇ ਡਾਕਟਰ ਸਾਹਿਬਾਨਾਂ ਦਾ, ਸਿਵਲ ਸਰਜਨ ਦਾ ਔਰ ਐਸਐਮਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਇਸ ਮੌਕੇ ਹਲਕਾ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਦਾ ਕਹਿਣਾ ਸੀ ਕਿ ਹਰ ਵਿਅਕਤੀ ਆਪਣੇ ਬੱਚਿਆਂ ਨੂੰ ਪੋਲੀਓ ਦੀਆਂ ਦੋ ਬੂੰਦਾਂ ਜ਼ਰੂਰ ਪਿਲਾਵੇ, ਤਾਂ ਜੋ ਪੋਲੀਓ ਵਰਗੀ ਨਾਮੁਰਾਦ ਬਿਮਾਰੀ ਤੋਂ ਆਪਣੇ ਬੱਚਿਆਂ ਨੂੰ ਬਚਾ ਸਕਣ। ਉਹਨਾਂ ਦਾ ਕਹਿਣਾ ਸੀ ਕਿ ਸਿਹਤ ਵਿਭਾਗ ਵੱਲੋਂ ਬਣਾਈਆਂ ਗਈਆਂ ਟੀਮਾਂ ਦੇ ਵੱਲੋਂ ਪਲਸ ਪੋਲੀਓ ਦੇ ਮੁਹਿੰਮ ਦੇ ਤਹਿਤ ਪੋਲੀਓ ਦੀਆਂ ਬੂੰਦਾਂ ਤੋਂ ਵਾਂਝੇ ਰਹਿ ਗਏ ਪਰਿਵਾਰਾਂ ਦੇ ਪੰਜ ਸਾਲ ਤੱਕ ਦੇ ਬੱਚਿਆਂ ਨੂੰ ਬੂੰਦਾਂ ਘਰ ਘਰ ਜਾ ਕੇ ਪਿਲਾਈਆਂ ਜਾਣਗੀਆਂ। ਸਿਹਤ ਵਿਭਾਗ ਵੱਲੋਂ ਤਿੰਨ ਤੋਂ ਪੰਜ ਮਾਰਚ ਤੱਕ ਨੈਸ਼ਨਲ ਪਲਸ ਪੋਲੀਓ ਰਾਊਂਡ ਦੇ ਜ਼ਰੀਏ ਹਜ਼ਾਰਾਂ ਹੀ ਬੱਚਿਆਂ ਨੂੰ ਪੋਲੀਓ ਦੀਆਂ ਬੂੰਦਾਂ ਪਿਲਾਈਆਂ ਜਾਣਗੀਆਂ। ਉਹਨਾਂ ਨੇ ਕਿਹਾ ਕਿ ਪੰਜ ਸੌ ਚੌਂਤੀ ਬੂਥਾਂ ਤੇ ਪਲਸ ਪੋਲੀਓ ਦੀਆਂ ਬੂੰਦਾਂ ਚਾਰ ਅਤੇ ਪੰਜ ਮਾਰਚ ਨੂੰ ਸਿਹਤ ਵਿਭਾਗ ਦੀਆਂ ਟੀਮਾਂ ਵੱਲੋਂ ਛੇ ਸੌ ਇਕਿਆਸੀ ਟੀਮਾਂ ਗਠਿਤ ਕੀਤੀਆਂ ਗਈਆਂ ਨੇ, ਜੋ ਕਿ ਘਰ ਘਰ ਜਾ ਕੇ ਪੋਲੀਓ ਦੀਆਂ ਬੂੰਦਾਂ ਬੱਚਿਆਂ ਨੂੰ ਪਿਲਾਉਣਗੀਆਂ।